ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨਾ ਜੀ, ਇਹ ਇਹ ਪੁਰਾਤਨ ਜਨਮ ਸਾਖੀ ਵਿੱਚ ਵੀ ਹੈ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਵੀ ਹੈ ਤੇ ਗੁਰੂ ਨਾਨਕ ਪ੍ਰਕਾਸ਼ ਵਿੱਚ ਵੀ ਇਹ ਸਾਖੀ ਦਾ ਜ਼ਿਕਰ ਹੈ। ਮਹਾਰਾਜ ਚਲੇ ਜਾ ਰਹੇ ਆ ਤੇ ਰਸਤੇ 'ਚ ਉਜਾੜ ਆ ਗਈ ਜੀ, ਬਹੁਤ ਭਿਆਨਕ ਜੰਗਲ। ਤੇ ਜੰਗਲ ਦੇਖ ਕੇ ਭਾਈ ਮਰਦਾਨਾ ਸਾਹਿਬ ਜੀ ਨੇ ਸ਼ਬਦ ਵਰਤੇ, ਬਾਬਾ ਜੀ ਕਿੱਥੇ ਉਜਾੜ ਵਿੱਚ ਮਾਰ ਘੱਤਿਆ, ਕਿੱਥੇ ਉਜਾੜ ਚ ਲੈ ਆਓ? ਸਤਿਗੁਰੂ ਕਹਿਣ ਲੱਗੇ ਕਿਉਂ? ਕਹਿੰਦਾ ਇੱਥੇ ਬਸਤੀ ਕੋਈ ਹੈ ਹੀ ਨਹੀਂ, ਕੋਈ ਪਿੰਡ, ਕੋਈ ਗਰਾਂ, ਕੋਈ ਸ਼ਹਿਰ ਨਹੀਂ। ਤੇ ਗੁਰੂ ਨਾਨਕ ਸਾਹਿਬ ਦੇਖ ਕੇ ਕਹਿੰਦੇ ਆ, ਮਰਦਾਨਿਆਂ ਇਹ ਉਜਾੜ ਨਹੀਂ, ਇਹ ਵਸਦੀ ਹੈ ਜੀ, ਵਸਦੀ ਹੈ, ਇਹ ਤਾਂ ਉਜਾੜ ਹੈ। ਕਹਿਣ ਲੱਗੇ ਜਿੱਥੇ ਸਾਈਂ ਚੇਤੇ ਨਾ ਆਵੇ ਉੱਥੇ ਉਜਾੜੇ ਪੈਂਦੇ ਆ, ਜਿੱਥੇ ਰੱਬ ਜੀ ਚੇਤੇ ਆ ਜਾਏ, ਕੀਰਤਨ ਚੇਤੇ ਆ ਜਾਏ, ਉਹ ਵਸਦੀ ਹੋ ਜਾਂਦੀ ਹੈ। ਇਹ ਉਜਾੜ ਨਹੀਂ, ਇਹ ਵਸਦੀ ਹੈ। ਇਸ ਨੂੰ ਬਾਬਾ ਜੀ ਨੇ ਕਿਹਾ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਕਿਤੀ ਕਾਮ ਨਾ ਧੌਲ ਕਰ ਜਿਤ ਹਰ ਬਿਸਰਾਏ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਲ ਸੋ, ਅਸਥਲ ਦਾ ਅਰਥ ਹੁੰਦਾ ਮਾਰੂਥਲ, ਜਿੱਥੇ ਕੋਈ ਘਰ ਨਹੀਂ। ਕਹਿੰਦੇ ਜੇ ਤੁਸੀਂ ਰੇਤ ਦੇ ਟਿੱਬੇ ਤੇ ਬੈਠ ਕੇ ਪਰਮਾਤਮਾ ਦੀ ਸਿਫਤ ਕਰਦੇ ਹੋ, ਸਮਝੋ ਚੁਬਾਰੇ 'ਚ ਬੈਠੇ ਆ। ਜੇ ਚੁਬਾਰੇ 'ਚ ਬਹਿ ਕੇ ਰੱਬ ਭੁੱਲ ਗਿਆ, ਸਮਝੋ ਜੰਗਲ 'ਚ ਭਟਕੇ ਬੈਠੇ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਿਲ ਸੋਇਨ ਚੁਬਾਰੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀਉ। ਹਜ਼ੂਰ ਕਹਿੰਦੇ ਨੇ ਉਜਾੜ ਨਹੀਂ ਮਰਦਾਨਿਆਂ, ਇਹ ਵਸਦੀ ਹੈ। ਇੱਥੇ ਫਿਰ ਸਤਿਗੁਰਾਂ ਨੇ ਸ਼ਬਦ ਗਾਇਆ, ਦੇਵਤਿਆਂ ਦਰਸ਼ਨ ਕੈ ਤਾਈਂ ਦੂਖ ਭੂਖ ਤੀਰਥ ਕੀਏ। ਉੱਥੇ ਫਿਰ ਇਕਾਂਤ ਚ ਗਾਇਆ, ਤਉ ਕਾਰਨ ਸਾਹਿਬਾ ਰੰਗ ਰਤੇ। ਇੱਥੇ ਕੀਰਤਨ ਦੀ ਸਮਾਪਤੀ ਕੀਤੀ, ਅੱਗੇ ਚੱਲ ਪਏ। ਯਾਦ ਰੱਖਿਓ, ਮੈਂ ਵਿਸ਼ਾ ਇਹ ਵੇ, ਸਰੀਰ ਛੱਡ ਜਾਏਗਾ, ਪਰਿਵਾਰ ਛੱਡ ਜਾਏਗਾ, ਹੇ ਮੇਰੀ ਆਤਮਾ ਤੈਨੂੰ ਆ ਕੱਪੜੇ ਛੱਡ ਜਾਣਗੇ, ਪਰ ਜਿਸ ਧੰਨ ਗੁਰੂ ਨਾਨਕ ਦਾ ਸ਼ਬਦ ਤੂੰ ਪੜ੍ਹਨਾ ਉਹ ਤੇਰੇ ਕਦੀ ਵੀ ਬਾਂਹ ਨਹੀਂ ਛੱਡੇਗਾ। ਉਹ ਉਹ ਝੂਠਾ ਨਹੀਂ, ਉਹ ਸਾਥ ਦੇਵੇਗਾ। ਅਗਾਂਹ ਗਏ ਜੀ, ਪਿੰਡ ਸਾਰਾ ਠੱਗਾਂ ਦਾ। ਮੈਂ ਪੁਸਤਕਾਂ ਦਾ ਹਵਾਲਾ ਤਾਂ ਦਿੱਤਾ ਕਿਉਂਕਿ ਰਿਕਾਰਡਿੰਗ ਹੋ ਰਹੀ ਹੈ, ਬਹੁਤ ਦੂਰ ਤੱਕ ਸੰਗਤਾਂ ਸੁਣਨਾ ਤੇ ਕਿਤੇ ਇਹ ਨਾ ਅੰਦਰ ਖਰਬਲੀ ਮੱਚ ਵੀ ਇਹ ਕਿੱਥੋਂ ਸੁਣਾ ਦਿੱਤਾ ਜੀ, ਕਿਵੇਂ। ਉਹ ਪਿੰਡ ਸਾਰਾ ਠੱਗਾਂ ਦਾ ਸੀ, ਉਹਨਾਂ ਦਾ ਕਸਬ ਹੀ ਕੰਮ ਹੀ ਇਹ ਸੀ। ਅਜੇ ਵੀ ਕਈ ਵਾਰੀ ਦੇਖਿਓ, ਕਈ ਪਿੰਡ ਐਸੇ ਸਾਨੂੰ, ਜਦੋਂ ਮੈਂ ਯੂਪੀ ਜਾਂ ਰਾਜਸਥਾਨ ਜਾਈਦਾ, ਈਵਨ ਪੰਜਾਬ ਵਿੱਚ ਵੀ ਸਨ, ਉਹ ਸਾਰੇ ਦੇ ਸਾਰੇ ਪਿੰਡ ਜਿਹੜੇ ਸਨ ਭੁੱਕੀ ਦਾ ਕੰਮ ਕਰਦੇ ਹੁੰਦੇ ਸਨ। ਘੋੜੀਆਂ ਰੱਖੀਆਂ ਹੋਣੀਆਂ ਹਰਿਆਣੇ ਤੇ ਪੰਜਾਬ ਦੀ ਸਰਹੱਦ ਤੇ, ਘੱਗਰ ਟੱਪਣੀ ਪਰਾਂ ਨਿਕਲ ਜਾਣਾ, ਉਹ ਸਮਾਨ ਲਿਆਉਣਾ ਤੇ ਘੋੜੀਆਂ 'ਚ ਵੇਚ-ਵੂਚ ਕੇ ਸਾਰਾ ਸਾਰਾ ਪਿੰਡ ਹੀ ਕੰਮ ਹੀ ਕਰਦਾ ਹੁੰਦਾ ਸੀ। ਉਹ ਸਾਰੇ ਪਿੰਡ ਦੀ ਕਹਿ ਲਓ ਵੀ ਇਹ ਸੀ ਸਾਰਾ ਪਿੰਡ ਹੀ ਠੱਗਾਂ ਦਾ, ਪਰ ਖਤਰਨਾਕ ਠੱਗ ਸਨ।
ਬੰਦੇ ਨੂੰ ਵਿਸ਼ਵਾਸ 'ਚ ਲੈ ਲੈਣਾ, ਉਹਨਾਂ ਫਿਰ ਵਿਸ਼ਵਾਸਘਾਤ ਕਰਕੇ ਉਹਨੂੰ ਕਤਲ ਕਰਨਾ, ਮਾਰਨਾ, ਫਿਰ ਉਹਨੂੰ ਲੁੱਟਣਾ, ਠੱਗਣਾ। ਮਹਾਰਾਜ ਚਲੇ ਗਏ। ਹੁਣ ਗੁਰੂ ਸਾਹਿਬ ਜੀ ਦੇ ਪਵਿੱਤਰ ਮੁਖ ਦੇ ਉੱਤੇ ਜਿਹੜਾ ਨੂਰ ਸੀ, ਉਹ ਤਾਂ ਉਹ ਧਨ ਸੀ ਜਿਹਦਾ ਪਾਰਾਵਾਰ ਹੀ ਕੋਈ ਨਹੀਂ। ਪਿੰਡ ਵਿੱਚ ਇੱਕ ਸੱਜਣ ਆਇਆ, ਉਹਨੇ ਹੱਥ ਜੋੜ ਕੇ ਕਿਹਾ ਠੱਗ ਨੇ ਕਿ ਮਹਾਰਾਜ ਜੀ ਤੁਸੀਂ ਮੇਰੇ ਘਰ ਚਰਨ ਪਾਓ, ਮੇਰੇ ਘਰ ਰਹੋ। ਹਜ਼ੂਰ ਚਲੇ ਗਏ। ਉਹਨੇ ਜਲ ਪਾਣੀ ਛਕਾਇਆ। ਪਿੰਡ ਦੇ ਬਾਕੀ ਠੱਗ ਵੀ ਆ ਗਏ, ਬਰਾਦਰੀ ਸੀ ਇਹਨਾਂ ਦੀ ਪੱਕੀ। ਇੱਕ ਪੀਰ ਵੀ ਬਣਾਇਆ ਉਹਨਾਂ ਨੇ। ਉਹਨਾਂ ਕਿਹਾ ਵੀ ਤੇਰੇ ਘਰ ਜਿਹੜਾ ਬੰਦਾ ਅੱਜ ਆਇਆ ਨਾ, ਇਹਦਾ ਚਿਹਰਾ ਦੱਸਦਾ ਇਹਦੇ ਕੋਲ ਰਤਨ ਨੇ। ਇਹਨੇ ਲਪੇਟਿਆ ਕੁਝ ਕੱਪੜੇ 'ਚ ਤੇ ਠੱਗਣ ਤੋਂ ਮਾਰਨ ਤੋਂ ਬਾਅਦ ਸਾਰੇ ਪਿੰਡ 'ਚ ਵੰਡਣਾ ਬਰਾਬਰ। ਉਹਨਾਂ ਦਾ ਇੱਕ ਇਹ ਵੀ ਅਸੂਲ ਸੀ, ਵੰਡਦੇ ਬਰਾਬਰ ਸਨ। ਉਹਨੇ ਕਿਹਾ ਜੀ ਠੀਕ। ਰਾਤ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਸਥਾਨ ਦਿੱਤਾ, ਸਤਿਗੁਰੂ ਜੀ ਟਿਕ ਗਏ। ਉਸ ਬੰਦੇ ਨੂੰ, ਠੱਗ ਨੂੰ ਨੀਂਦ ਆ ਗਈ। ਉਹਨੇ ਕਿਹਾ ਵੀ ਚਲੋ ਇਹ ਵੀ ਸੌਂ ਜਾਣਗੇ, ਸੁੱਤਿਆਂ ਨੂੰ ਵੱਢਾਂਗਾ। ਐਸੀ ਜੀ ਨੀਂਦ ਰੱਬ ਦੀ ਖੇਡ ਵਾਪਰੀ, ਉਹ ਸੁੱਤਾ ਹੀ ਰਹਿ ਗਿਆ। ਹਜ਼ੂਰ ਅੰਮ੍ਰਿਤ ਵੇਲੇ ਉੱਠੇ, ਖੂਹ ਤੋਂ ਇਸ਼ਨਾਨ ਕੀਤਾ, ਕਹਿਣ ਲੱਗੇ ਚੱਲ ਮਰਦਾਨੇ ਆਪਣੀ ਮੰਜ਼ਿਲ ਵੱਲ ਅੱਗੇ ਤੁਰੀਏ। ਦਿਨ ਚੜ੍ਹਿਆ, ਪਿੰਡ ਇਕੱਠਾ ਹੋ ਗਿਆ। ਉਹਨੂੰ ਕਹਿੰਦੇ ਸਾਡਾ ਹਿੱਸਾ ਦੇ, ਵੀ ਆਖਰ ਰਾਤ ਤੇਰੇ ਘਰ ਵਪਾਈ, ਉਹ ਤਰਲੇ ਲੈ ਵੀ ਉਹ ਮੈਂ ਤਾਂ ਸੁੱਤਾ ਹੀ ਰਹਿ ਗਿਆ, ਜੇ ਤੁਸੀਂ ਵੀ ਅੱਜ ਸੁੱਤੇ ਰਹਿ ਗਏ, ਮੈਂ ਸੁੱਤਾ ਹਾਂ। ਕਿਹਾ ਵੀ ਨਹੀਂ ਤੈਨੂੰ ਮਾਰਾਂਗੇ। ਉਹਨੇ ਫਿਰ ਆਪਣਾ ਪੀਰ ਜਿਹੜਾ ਬਣਾ ਉਹਦੀ ਸਹੁੰ ਚੁੱਕੀ, ਕਹਿੰਦਾ ਵੀ ਉਹਦੀ ਸਹੁੰ ਖਾ ਕੇ ਕਹਿਣਾ ਉਹ ਪਤਾ ਨਹੀਂ ਚਲੇਗਾ। ਫਿਰ ਪਿੰਡ ਦੇ ਨੌਜਵਾਨ ਠੱਗਾਂ ਦੇ ਮੁੰਡੇ ਇਕੱਠੇ ਹੋਏ, ਕੋਈ ਸਾਣੇ ਵੀ ਚੱਲ ਪਏ ਤੇ ਮਹਾਰਾਜ ਸੱਚੇ ਪਾਤਸ਼ਾਹ ਨਾ ਉੱਥੇ ਬੈਠੇ ਹੋਏ ਸਨ ਜੰਗਲ 'ਚ, ਪਹੁੰਚ ਗਏ। ਕਰਖਤ ਬੋਲੇ, ਬੜੇ ਸ਼ਬਦ ਸਖਤ ਬੋਲੇ। ਭਾਈ ਮਰਦਾਨਾ ਜੀ ਥੋੜਾ ਜਿਹਾ ਅੰਦਰ ਨੂੰ ਲੱਗਿਆ, ਕਹਿੰਦਾ ਬਾਬਾ ਜੀ ਉਜਾੜ ਚ ਆਪਣਾ ਕੋਈ ਨਹੀਂ ਤੇ ਰਬਾਬ ਹੀ ਸਾਡੇ ਕੋਲ ਦੇਣ ਜੋਗਾ ਕੁਝ ਵੀ ਨਹੀਂ, ਤੇ ਇਹਨਾਂ ਬੇਸੁਰਿਆਂ ਨੂੰ ਰਬਾਬ ਵੀ ਨਹੀਂ ਵਜਾਣੀ ਆਉਣੀ, ਰਬਾਬ ਦੇ ਦੇ ਖਹਿੜਾ ਛਡਾਈਏ। ਮਹਾਰਾਜ ਖੁਮਾਰੀ ਸਨ, ਕਹਿਣ ਲੱਗੇ ਮਰਦਾਨਿਆਂ ਵੇਖ ਰੰਗ ਅੱਜ ਕਰਤਾਰ ਦੇ, ਅੱਜ ਦੇਖ ਕਰਤਾਰ ਕੀ ਖੇਡ ਵਰਤਾਂਦਾ। ਆ ਗਏ ਜੀ ਉਹ। ਉਹਨਾਂ ਕਿਹਾ ਜੀ ਅਸੀਂ ਠੱਗਨੇ ਆ, ਅਸੀਂ ਲੁੱਟਨੇ ਆ, ਸਾਡਾ ਕਿੱਤਾ ਇਹ ਵੇ, ਤੁਹਾਨੂੰ ਦੱਸ ਦਿੰਦੇ ਆ, ਪਰ ਅਸੀਂ ਅਸੂਲੇ ਠੱਗ ਦੇ ਮਾਰ ਕੇ ਆ, ਪਹਿਲਾਂ ਮਾਰਨੇ ਆ ਫਿਰ ਸਮਾਨ ਲੁੱਟਨੇ ਆ। ਮਹਾਰਾਜ ਕਹਿੰਦੇ ਮੈਂ ਵੀ ਲੁਟਾਉਣ ਵਾਸਤੇ ਆਇਆ, ਕੋਈ ਲੁੱਟਣ ਵਾਲਾ ਲੱਭੇ ਤਾਂ ਸਹੀ, ਮੈਂ ਲੁਟਾਣ ਹੀ ਆਇਆ। ਉਹਨਾਂ ਨੇ ਕਿਹਾ ਵੀ ਏਡਾ ਬੇਪਰਵਾਹ। ਕਹਿੰਦੇ ਅਸੀਂ ਮਾਰਨੇ ਆ। ਗੁਰੂ ਸਾਹਿਬ ਕਹਿੰਦੇ ਮਰਨਾ ਤਾਂ ਸਭ ਨੇ ਵੇ, ਤੁਸਾਂ ਵੀ ਮਰਨਾ, ਮੈਂ ਵੀ ਜਾਣਾ, ਪਰ ਇੱਕ ਕੰਮ ਕਰਿਓ, ਸਰੀਰ ਬੜਾ ਚੰਗਾ ਜੇ, ਇਹ ਇਹ ਕਿਤੇ ਜੰਗਲ 'ਚ ਰੁਲਦਾ ਨਾ ਰਹੇ, ਇਹਨੂੰ ਜਾਨਵਰ ਨਾ ਖਾਣ ਕਿਤੇ, ਇੱਕ ਕੰਮ ਕਰੋ, ਇਹ ਪ੍ਰਬੰਧ ਕਰ ਲਓ, ਲੱਕੜਾਂ ਹੈਗੀਆਂ ਨੇ ਸੁੱਕੀਆਂ, ਕਾਠ ਮਾਰੇ ਕਿ ਲੱਕੜ ਮਾਰੇ, ਕਹਿੰਦੇ ਮੈਂ ਇਕੱਠੀ ਕਰ ਦੇਣਾ, ਅੱਗ ਦਾ ਪ੍ਰਬੰਧ ਤੁਸੀਂ ਕਰ ਦਿਓ, ਮਾਰ ਲਿਓ ਪਰਤ ਕੇ ਸਾਡਾ ਸਰੀਰ ਦੋਵਾਂ ਦਾ। ਮਰਦਾਨਾ ਵੇਖ ਕੇ ਕਹਿੰਦਾ ਬਾਬਾ ਜੀ ਗੁਰੂ ਸਾਹਿਬ ਕਹਿੰਦੇ ਆ, ਵੇਖ ਤੂੰ ਰੰਗ ਬਸ ਅੱਜ ਵੇਖ ਰੱਬ ਕਿਵੇਂ ਅੱਜ ਕਲਾ ਵਰਤਾਨ ਲੱਗੇ ਨੇ। ਇੱਥੇ ਗੁਰੂ ਸਾਹਿਬ ਕਦੀ ਨਹੀਂ ਕਹਿੰਦੇ ਨਾਨਕ ਦੇ ਰੰਗ ਵੇਖ, ਕਹਿੰਦੇ ਵੇਖ ਰੰਗ ਕਰਤਾਰ ਦੇ, ਰੱਬ ਵੇਖ ਕੀ ਕਰਦਾ। ਇਹ ਗੱਲ ਬੜੀ ਵੱਡੀ ਜੇ। ਇੱਥੇ ਬੰਦਿਆਂ ਨੂੰ ਥੋੜੀ ਜਿਹੀ ਇਕਾਗਰਤਾ ਪੈਦਾ ਹੋ ਜਾ, ਕਹਿੰਦੇ ਸਾਡੇ ਬਾਬਾ ਜੀ ਦੇ ਕੌਤਕ ਵੇਖੋ। ਮੇਰਾ ਗੁਰੂ ਨਾਨਕ ਕਹਿੰਦਾ ਵੇਖ ਰੰਗ ਕਰਤਾਰ ਦੇ, ਇਹ ਕਰਤਾਰ ਦੇ ਕੌਤਕ ਦੇਖ। ਉਹ ਥੋੜੇ ਜਿਹੇ ਠੰਡੇ ਪੈ ਗਏ। ਕਹਿੰਦੇ ਨੇ ਜੀ ਇਹ ਲੱਕੜਾਂ ਤੇ ਹੈਗੀਆਂ, ਅੱਗ ਕਿੱਥੋਂ ਲਿਆਈਏ ਪਿੰਡੋਂ? ਮਹਾਰਾਜ ਜੀ ਨੇ ਜੀ ਸਾਹਮਣੇ ਧੂੰ ਨਿਕਲਦਾ ਪਿਆ ਸੀ ਜੰਗਲ 'ਚ, ਦੂਰੋਂ ਧੂੰ ਤੇ ਉੱਤਾ ਦੇਸੀ ਪੈਂਦਾ, ਉਸ ਵੱਲ ਉਂਗਲ ਕਰਕੇ ਕਿਹਾ ਉਹ ਸਾਹਮਣੇ ਧੂੰ ਨਿਕਲਦਾ ਹੈ, ਤੁਸੀਂ ਅੱਗ ਲਾਇਓ, ਮੈਂ ਇੱਥੇ ਹੀ ਬੈਠਾ। ਮਾਰਨ ਤੋਂ ਬਾਅਦ ਸੰਸਕਾਰ ਕਰਦੇ ਆ ਜੀ। ਪੰਜ ਸੱਤ ਉੱਥੇ ਬਹਿ ਗਏ, ਤਿੰਨ ਚਾਰ ਅੱਗ ਲੈਣ ਚਲੇ ਗਏ। ਪਰ ਦੋਨਾਂ ਦੇ ਮਨ 'ਚ ਜਿਹੜੇ ਕੋਲ ਸਨ ਉਹ ਵੀ ਜਿਹੜੇ ਗਏ, ਮਨ 'ਚ ਗੱਲ ਆ ਗਈ ਵੀ ਅੱਜ ਤੱਕ ਮੌਤ ਸੁਣ ਕੇ ਲੋਕਾਂ ਦੇ ਬੁੱਲਾਂ ਤੇ ਸਿੱਕਰੀ ਆ ਜਾਂਦੀ, ਸਿੱਕਰੀ ਹੁੰਦੀ ਸੀ, ਇਹ ਚਿਹਰੇ ਪੀਲੇ ਪੈ ਜਾਂਦੇ ਆ, ਇਹ ਇੰਨਾ ਚਿਹਰਾ ਦਗ ਦਗ ਕਰਦਾ, ਇੰਝ ਹੀ ਕਹੀ ਜਾਂਦਾ ਕੋਈ ਨਹੀਂ ਮਾਰ ਲਓ ਤਾਂ ਕੀ ਹੈ। ਕੋਈ ਸੂਰਬੀਰ ਲੱਗਦਾ ਹੈ, ਕੋਈ ਹਠੀ ਹੈ, ਪਰ ਪਾਪ ਇੰਨੇ ਕੀਤੇ ਨੇ ਉਹ ਸੁਰਤ ਨੂੰ ਦੂਜੇ ਪਾਸੇ ਜਾਣ ਨਹੀਂ ਦਿੰਦੇ ਪਏ। ਇਹ ਜਦੋਂ ਗਏ ਜੀ ਕੀ ਦੇਖਿਆ, ਇਹਨੂੰ ਸਚਾਈ ਜਾਣਿਓ, ਇਹ ਗੁਰੂ ਸਾਹਿਬ ਹੀ ਖੇਡ ਵਰਤਾਉਂਦੇ ਆ। ਇਹ ਜਦੋਂ ਅੱਗ ਕੋਲ ਗਏ ਦੂਜੇ ਬਾਬਾ ਜੀ ਆਪ ਨਾਲ ਲੱਕੜਾਂ ਇਕੱਠੀਆਂ ਕਰਾਈ ਜਾਣ, ਤੇ ਭਾਈ ਮਰਦਾਨਾ ਫਿਰ ਵਾਰ-ਵਾਰ ਕਹਿੰਦਾ ਬਾਬਾ ਜੀ ਕੀ? ਕਹਿਣ ਲੱਗੇ ਬਸ ਤੂੰ ਕਰੀ ਚੱਲ ਲੱਕੜਾਂ ਇਕੱਠੀਆਂ। ਇਹ ਜਦੋਂ ਅੱਗ ਦੇ ਨੇੜੇ ਗਏ, ਗੁਰੂ ਨਾਨਕ ਪ੍ਰਕਾਸ਼ ਵਿੱਚ ਭਾਈ ਮਿਹਰਬਾਨ ਦੀ ਜਨਮ ਸਾਖੀ 'ਚ ਲਿਖਿਆ ਹੈ, ਉੱਥੇ ਉਹਨਾਂ ਠੱਗਾਂ ਨੂੰ ਇੱਕ ਰੂਹ ਦਿਸੀ, ਸੂਖਮ ਸਰੀਰ ਦਿਸਿਆ, ਸਥੂਲ ਨਹੀਂ। ਯਾਦ ਰੱਖਿਓ ਗੁਰੂ ਗ੍ਰੰਥ ਸਾਹਿਬ ਨੇ ਸਥੂਲ ਤੋਂ ਅੱਗੇ ਸੂਖਸ਼ਮ ਦਾ ਜ਼ਿਕਰ ਕੀਤਾ ਹੈ। ਉਂਝ ਸੂਖਸ਼ਮ ਤੋਂ ਅੱਗੇ ਇੱਕ ਹੋਰ ਸਰੀਰ ਹੈ ਜਿਹਨੂੰ ਕਾਰਨ ਸਰੀਰ ਕਹਿੰਦੇ ਆ, ਉਹਦਾ ਰੰਗ ਕਾਲਾ ਹੁੰਦਾ ਹੈ। ਗੁਰੂ ਸਾਹਿਬ ਦਾ ਤੁਸੀਂ ਕਹੋਗੇ ਜੀ ਹੈ, ਹਾਂ ਬਿਲਕੁਲ ਹੈ। ਉਹ ਲਫ਼ਜ਼ ਮਹਾਰਾਜ ਨੇ ਵਰਤਿਆ, ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਸੂਖਸ਼ਮ ਸੰਗਲ ਕਾਹਦੇ? ਉਹਦੇ ਕਰਮਾਂ ਦੇ, ਆ ਲੋਹੇ ਦੇ ਨਹੀਂ। ਉਹਨਾਂ ਦੇਖਿਆ ਵੀ ਉਹ ਸੂਖਸ਼ਮ ਸਰੀਰ ਦਿਸਦਾ ਹੈ, ਉਹ ਆਕਾਰ ਵੱਧਦਾ ਹੈ ਤੇ ਉਹ ਤਰਲੇ ਲੈ ਰਿਹਾ, ਮੈਨੂੰ ਮਾਰੋ ਨਾ, ਮੈਨੂੰ ਮਾਰੋ ਨਾ। ਤੇ ਜਮਗਣ ਜਿਹੜੇ ਨੇ ਚਿਹਰੇ ਡਰਾਵਣੇ, ਉਹ ਕਹਿੰਦੇ ਤੈਨੂੰ ਅਸੀਂ ਨਹੀਂ ਮਾਰਦੇ, ਤੇਰੇ ਕਰਮ ਤੈਨੂੰ ਮਾਰਦੇ ਪਏ ਆ, ਤੇਰੇ ਪਾਪ ਤੈਨੂੰ ਮਾਰਦੇ ਪਏ ਆ।
ਤੇ ਇੱਕ ਠੱਗ ਦੇਖ ਕੇ ਕਹਿੰਦਾ, ਛੱਡ ਪਰਾਂ, ਕਿਸ ਭੁਲੇਖੇ 'ਚ ਪਿਆ। ਇੱਕੋ ਦਮ ਕਹਿਣ ਲੱਗਾ, ਆਪਣਾ ਕੰਮ ਕਰ ਤੂੰ। ਕਠੋਰ ਨੇ ਨਾ ਅੰਦਰੋਂ। ਉਹਨੇ ਜੀ ਸੋਟੀ ਲਈ, ਸੋਟੀ ਦੇ ਨਾਲ ਇੱਕ ਬਲਦੀ ਹੋਈ ਅੱਗ ਜਿਹੜੀ ਸੀ, ਇਹ ਚੋਅ ਬਲ ਰਿਹਾ, ਉਹਨੂੰ ਸੋਟੀ ਨਾਲ ਨੇੜੇ ਕੀਤਾ। ਉਹ ਜਦੋਂ ਚੋ ਲੱਕੜ, ਚੋ ਸਮਝਦੇ ਨਾ, ਬਲਦੀ ਹੋਈ ਅੱਗ ਨੂੰ ਚੋ ਕਹਿੰਦੇ ਸਨ। ਆਪਣੇ ਹੁਸ਼ਿਆਰਪੁਰ ਵਾਲੇ ਚੋ ਦੂਜਾ ਕਹਿੰਦੇ ਆ ਕਈ ਵਾਰੀ, ਪਾਣੀ ਜਿੱਥੋਂ ਜਾਂਦਾ ਹੈ ਨਾ। ਇਹ ਲਫ਼ਜ਼ ਇੱਕੋ ਹੀ ਹੁੰਦਾ, ਅਰਥ ਬਦਲ ਜਾਂਦਾ ਹੈ ਬੋਲੀ ਦੇ ਹਿਸਾਬ ਨਾਲ। ਉਹਨਾਂ ਨੇ ਜੀ ਉਹ ਚੋ ਪਕੜਿਆ ਤੇ ਦ੍ਰਿਸ਼ ਚੇਂਜ ਹੋ ਗਿਆ। ਜਿਹਨੂੰ ਮਾਰ ਰਹੇ ਸਨ, ਜਿਹੜਾ ਕੁਰਲਾ ਰਿਹਾ ਸੀ, ਉਹਦੇ ਵਾਸਤੇ ਬਿਬਾਨ ਆ ਗਿਆ। ਉਹਨੂੰ ਜਮਗਣ ਜਿਹੜੇ ਨੇ, ਇੱਕ ਹੁੰਦੇ ਨੇ ਜਮਗਣ, ਇੱਕ ਹੁੰਦੇ ਨੇ ਦੇਵਗਣ, ਰਾਮਗਣ ਵੀ ਕਹਿੰਦੇ ਆ। ਉਹ ਮੱਥਾ ਟੇਕਣ ਲੱਗ ਪਏ। ਉਹਨਾਂ ਦੇ ਹੱਥੋਂ ਲੱਕੜ ਜਾਂਦੀ ਰਹੀ, ਅੱਗ ਅੱਗ। ਠੱਗ ਪੁੱਛਦੇ ਨੇ, ਤੁਸੀਂ ਕੌਣ ਤੇ ਇਹ ਕੌਣ? ਪਹਿਲਾਂ ਰੋ ਰਿਹਾ, ਹੁਣ ਇਹਨੂੰ ਤੁਸੀਂ ਬਿਬਾਨ 'ਚ ਬਿਠਾ ਰਹੇ ਹੋ। ਜਮਗਣ ਕਹਿੰਦੇ ਆ, ਇਹਨੇ ਜ਼ਿੰਦਗੀ 'ਚ ਬੜੇ ਪਾਪ ਕੀਤੇ, ਬੜੇ ਗੁਨਾਹ ਕੀਤੇ, ਇਹ ਸਾਡੀ ਸਾਡੀ ਸਰਕਾਰ ਸੀ, ਅਸੀਂ ਇਹਨੂੰ ਲੈਣ ਆਏ ਸਾਂ, ਤੇ ਆਹ ਜਿਹੜੇ ਨੇ ਇਹ ਰਾਮਗਣ ਨੇ। ਕਹਿੰਦੇ ਹੁਣ ਇਹਨਾਂ ਨੂੰ ਇਹ ਲੈਣ ਆ ਗਏ। ਉਹ ਕਹਿੰਦਾ, ਹੋਇਆ ਕੀ? ਕਹਿੰਦਾ, ਨਿਕੰਮਿਓ, ਜਿਹਨੂੰ ਸਾੜਨ ਵਾਸਤੇ ਤੁਸੀਂ ਅੱਗ ਲੈਣ ਉਹ ਚਿਖਾ ਹੈ, ਉਹ ਗੁਰ ਪਰਮੇਸ਼ਰ ਜਿਹਨੇ ਇਹਦੀ ਬਲਦੀ ਹੋਈ ਚਿਖਾ ਦੇ ਧੂੰ ਵੱਲ ਆਪਣੀ ਨਜ਼ਰ ਕਰ ਦਿੱਤੀ ਹੈ। ਗੁਰ ਪਰਮੇਸ਼ਰ ਹੈ ਉਹ, ਤੁਹਾਨੂੰ ਸਮਝ ਕੋਈ ਨਹੀਂ, ਉਹ ਜਗਤ ਦੇ ਉਧਾਰ ਕਰਨ ਆਏ ਨੇ। ਸਿਰਫ ਉਹਨਾਂ ਦੀ ਨਜ਼ਰ ਇਹਦੀ ਬਲਦੀ ਹੋਈ ਚਿਖਾ ਤੇ ਪਈ ਤੇ ਇਸ ਪਾਪੀ ਦੇ ਪਾਪ ਕੱਟੇ ਗਏ। ਤੁਸੀਂ ਨਿਕੰਮਿਓ, ਪੱਥਰ ਦਿਲੋਂ, ਉਹਨੂੰ ਫੂਕਣਾ ਚਾਹੁੰਦੇ ਹੋ? ਕਹਿੰਦੇ ਉੱਥੇ ਅੱਗ ਸੱਟੀ ਤੇ ਬਸ ਚੁੱਪ ਕਰਕੇ ਪਿਛਾਂ ਆ ਗਏ। ਜਦੋਂ ਵਾਪਸ ਆਏ, ਲੱਕੜ ਮਹਾਰਾਜ ਢੇਰ ਲਾਈ ਬੈਠੇ ਆ। ਮਰਦਾਨਾ ਸੋਚਦਾ, ਭਾਈ ਸਾਹਿਬ ਨੇ ਬੜੇ ਕੌਤਕ ਮਾਰੇ ਲਾਡ ਵੀ ਕਰਦੇ ਆ, ਉਹ ਸੋਚਦਾ ਵੀ ਖਾਲੀ ਹੱਥ ਤੁਰੇ ਆਉਂਦੇ, ਅੱਗ ਤੇ ਕੋਈ ਨਹੀਂ। ਪਿਆਰਿਓ, ਜਨਮ ਸਾਖੀ ਵਾਲਾ ਕਹਿੰਦਾ, ਜਦੋਂ ਨੇੜੇ ਆਏ ਤਬ ਨਿਬਲ ਹੋ ਗਏ। ਆਹ ਲਫ਼ਜ਼ ਸੁਣਨ ਵਾਲਾ, ਨਿਬਲ ਹੋ ਗਏ। ਜਿਹੜੀ ਬਲ, ਜਿਹੜੀ ਤਾਕਤ ਉਹ ਵਰਤਦੇ ਪਏ ਸਨ, ਗੁਰਮੁਖੋ ਸੱਚੀ ਮੁੱਚੀ ਉਹ ਅੰਦਰ ਦੀ ਤਾਕਤ ਗਈ। ਉਹ ਪੁੱਛਦੇ ਨੇ, ਸਾਥੀ ਵੀ ਅੱਗ ਨਹੀਂ ਲਿਆਏ? ਉਹਨਾਂ ਅੱਗ ਤੇ ਕੀ ਕਹਿਣੀ ਸੀ, ਗੁਰਦੇਵ ਦੇ ਚਰਨਾਂ 'ਚ ਡਿੱਗ ਪਏ। ਕਹਿਣ ਲੱਗੇ, ਗੁਰ ਪਰਮੇਸ਼ਰ ਸਾਨੂੰ ਬਖਸ਼ ਦੇ। ਉਹਨਾਂ ਫਿਰ ਸਾਰੀ ਦਾਸਤਾਨ ਦੱਸੀ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਇਹ ਠੱਗਾਂ ਨੂੰ ਕਹਿੰਦੇ ਨੇ, ਇਹ ਗੁਰ ਪਰਮੇਸ਼ਰ ਕਹੇ ਆ, ਅਸੀਂ ਮਾਜਰਾ ਦੇਖ ਕੇ ਆਏ ਆ, ਅਸੀਂ ਅੱਖਾਂ ਨਾਲ ਦੇਖਿਆ, ਕੰਨਾਂ ਨਾਲ ਸੁਣਿਆ। ਮਹਾਰਾਜ ਜੀ ਨੂੰ ਕਹਿੰਦੇ ਨੇ, ਤੁਸੀਂ ਸਾਡੇ ਘਰ ਚੱਲੋ, ਪਿੰਡ ਚੱਲੋ ਵਾਪਸ। ਹਜ਼ੂਰ ਕਹਿੰਦੇ ਆ, ਅਜੇ ਨਹੀਂ, ਤੁਸੀਂ ਚੱਲੋ, ਅਸੀਂ ਆਉਂਦੇ ਹਾਂ। ਕਹਿੰਦੇ ਨੇ ਜਦੋਂ ਇਹ ਕਹਿੰਦੇ ਸੱਚ ਆਓਗੇ? ਹਜ਼ੂਰ ਕਹਿੰਦੇ ਮੈਂ ਝੂਠ ਨਹੀਂ ਬੋਲਦਾ, ਆਵਾਂਗਾ। ਇਹ ਤੇ ਫਿਰ ਸਾਖੀਕਾਰ ਕਹਿੰਦਾ ਹੈ, ਗੁਰਦੇਵ ਆਪਣੀ ਮੌਜ 'ਚ ਬੈਠੇ, ਕਹਿਣ ਲੱਗੇ ਮਰਦਾਨਿਆਂ ਤਾਰ ਛੇੜ। ਫਿਰ ਇਹ ਸ਼ਲੋਕ ਪੜ੍ਹੇ, ਨਾ ਦੇਵ ਦਾਨਵਾ ਨਰਾ ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ, ਨਾ ਸੂਰ ਸਸ ਮੰਡਲੂ ਨ ਸਪਤ ਦੀਪ ਨ ਜਲੋ, ਅੰਨ ਪਾਣੀ ਥਿਰ ਨਾ ਕੋਈ ਏਕ ਤੁਈ ਏਕ ਤੁਈ। ਸ਼ਬਦ ਪੜ੍ਹਿਆ, ਫਿਰ ਇਹਨਾਂ ਦੇ ਪਿੰਡ ਗਏ। ਸਾਰਾ ਪਿੰਡ, ਬੱਚੇ ਬਜ਼ੁਰਗ ਸਾਰੇ ਇਕੱਠੇ ਹੋ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਇਹਨਾਂ ਨੇ ਝੁੱਕ ਕੇ ਮੱਥੇ ਟੇਕੇ, ਮਹਾਰਾਜ ਸਾਨੂੰ ਬਖਸ਼ ਦਿਓ। ਇਹਨਾਂ ਨੇ ਭੇਟਾਵਾਂ ਰੱਖੀਆਂ। ਸਤਿਗੁਰੂ ਕਹਿੰਦੇ ਨੇ ਮੈਂ ਪਾਪ ਦੀ ਕਮਾਈ ਨਹੀਂ ਲੈਣ ਆਇਆ, ਮੇਰੇ ਕਿਸੇ ਕੰਮ ਨਹੀਂ ਜੀ। ਫਿਰ ਕੀ ਕਰੀਏ? ਕਹਿੰਦੇ ਸਭ ਕੁਝ ਲੁਟਾ ਦਿਓ, ਆਓ ਸਵੇਰੇ ਸ਼ਾਮੀ ਆਪਾਂ ਕੀਰਤਨ ਕਰਾਂਗੇ। ਗੁਰਮੁਖੋ, ਉਸ ਪਿੰਡ ਦੇ ਵਿੱਚ ਧਰਮਸ਼ਾਲਾ ਬਣੀ, ਹਜ਼ੂਰ ਨੇ ਸਵੇਰੇ ਸ਼ਾਮ ਕੀਰਤਨ ਕੀਤਾ। ਮੈਂ ਇਸ ਕਰਕੇ ਸਾਖੀ ਸੁਣਾਈ ਹੈ ਕਿ ਇਹ ਮਤ ਸੋਚਿਓ ਕਿ ਸਰੀਰ ਨਾਲ, ਆਤਮਾ ਨਾਲ ਸਰੀਰ ਨੇ ਨਹੀਂ ਜਾਣਾ, ਪਰ ਜਿਹੜਾ ਨਾਮ ਸਿਮਰਨ ਬਾਣੀ ਕੀਰਤਨ ਹੈ, ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਾਂ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰਾ ਚਲੈ। ਪਿਆਰਿਓ, ਉੱਥੇ ਸਿਰਫ ਨਾਮ ਚੱਲਦਾ ਹੈ, ਇਹ ਸਿਮਰਨ ਚੱਲਦਾ ਹੈ। ਗੁਰੂ ਜੀ ਇਹ ਸੰਸਾਰੀ ਹਕੀਕਤ ਕਹਿ ਰਹੇ ਆ ਕਿ ਭਾਈ ਸਿੱਖੋ, ਜਬ ਹੀ ਇਹ ਹੰਸ ਤਜੀ ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਏਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਮਹਾਰਾਜ ਕਬੀਰ ਰਵਿਦਾਸ ਜੀ ਕਹਿੰਦੇ ਆ, ਘਰ ਕੀ ਨਾਰ ਉਰੈ ਤਨ ਲਾਗੀ, ਉਹ ਤੋਂ ਭੂਤ ਭੂਤ ਕਰ ਭਾਗੀ। ਮਹਾਰਾਜ ਫਿਰ ਕਿਰਪਾ ਕਰਕੇ ਸੁਮੱਤ ਦਿਓ। ਇਹ ਤਾਂ ਤੁਸੀਂ ਸੰਸਾਰ ਦੀ ਜਿਉਂਦਿਆਂ ਦੀ ਤੇ ਮਰਿਆਂ ਦੀ ਹਕੀਕਤ ਦੱਸ ਦਿੱਤੀ। ਜਿਉਂਦਿਆਂ ਦਾ ਤੁਸੀਂ ਦੱਸ ਦਿੱਤਾ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਉ ਦਿਸ਼ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਅਗਲੀ ਤੁਸੀਂ ਮਰਿਆਂ ਦੀ ਵੀ ਦੱਸ ਦਿੱਤੀ ਕਿ ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਏਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਹੁਣ ਸਤਿਗੁਰੂ ਸਾਨੂੰ ਇਹ ਸਮੱਤ ਦਿਓ, ਅਸੀਂ ਮੰਨ ਗਏ ਸੱਚ ਗੁਰੂ ਤੇਗ ਬਹਾਦਰ ਸਾਹਿਬ, ਅੱਗੇ ਨਿਭਣ ਵਾਲਾ ਕੌਣ ਹੈ? ਅੱਗੇ ਫਿਰ ਸਤਿਗੁਰੂ ਕਹਿੰਦੇ ਇਹ ਬਿਧ ਕੋ ਵਿਵਹਾਰ ਬਣਿਓ ਹੈ। ਬਿਧ ਦਾ ਅਰਥ ਹੈ ਤਰੀਕਾ।
ਮਹਾਰਾਜ ਕਹਿੰਦੇ ਕੱਲੀ ਤੁਹਾਡੀ ਗੱਲ ਨਹੀਂ, ਇਹ ਸੰਸਾਰ ਦਾ ਵਿਹਾਰ ਹੀ, ਕਾਰ ਵਿਹਾਰ ਹੀ ਗਏ, ਇਸ ਤਰੀਕੇ ਨਾਲ ਲੋਕ ਵਰਤਦੇ ਆ। ਇਹ ਬਿਧ ਕੋ ਵਿਵਹਾਰ ਬਨਿਓ ਹੈ ਜਾ ਸਿਉ ਨਿਹੋ ਲਗਾਇਓ, ਜਿਹਦੇ ਨਾਲ ਨਿਹੋ ਲਗਾਣਾ ਹੈ ਇਹ ਕੁਝ ਹੋਣਾ ਹੈ, ਇਹ ਸੱਚ ਹੈ। ਤੇ ਮਹਾਰਾਜ ਫਿਰ ਕੌਣ ਆਵੇਗਾ? ਕਹਿਣ ਲੱਗੇ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਹੈ। ਅੰਤ ਬਾਰ, ਅੰਤਲੇ ਵੇਲੇ, ਅੰਤ ਵਕਤ ਇੱਕ ਹਰੀ ਜੀ ਤੋਂ ਬਿਨਾ, ਪਰਮਾਤਮਾ ਤੋਂ ਬਿਨਾ, ਵਾਹਿਗੁਰੂ ਤੋਂ ਬਿਨਾ ਕਿਸੇ ਕੰਮ ਨਹੀਂ ਆਉਣਾ। ਸਿਰਫ ਇੱਕ ਪਰਮੇਸ਼ਵਰ ਨੇ ਜਿਹੜੇ ਅੰਤਲੇ ਵੇਲੇ ਕੰਮ ਆਉਣਾ ਹੈ। ਗੁਰਮੁਖੋ, ਕਈ ਵਾਰੀ ਜੀ ਅਸੀਂ ਇਹਨਾਂ ਗੱਲਾਂ ਨੂੰ ਲੈਂਦੇ ਹਾਂ ਆਮ, ਕਿਉਂਕਿ ਜਿਉਂਦੇ ਹਾਂ, ਦ੍ਰਿਸ਼ਟਮਾਨ ਸਾਰੇ ਦਿਸਦੇ ਨੇ, ਘਰ ਦਿਸਦਾ, ਗੱਡੀ ਦਿਸਦੀ, ਪਰਿਵਾਰ ਦਿਸਦਾ, ਬਿਜ਼ਨਸ ਦਿਸਦਾ, ਪਰ ਕਦੀ ਮਹਿਸੂਸ ਕਰਕੇ ਦੇਖੀਏ, ਮਹਿਸੂਸ ਕੀ ਕਰਨਾ ਹੋਣਾ ਹੈ। ਇਹ ਗੁਰਮੁਖ ਪਿਆਰੇ ਕਹਿੰਦੇ ਸਨ, ਜਦੋਂ ਮਨ ਨਾ ਨਾ ਟਿਕੇ ਬਾਣੀ ਪੜ੍ਹਨ ਨੂੰ, ਗੁਟਕਾ ਛੱਡ ਕੇ ਬਸ ਥੋੜ੍ਹਾ ਜਿਹਾ ਧਿਆਨ ਇੰਨਾ ਕੁ ਧਰ ਲਿਆ ਕਰੋ, ਮੇਰੀ ਮੌਤ ਹੋ ਗਈ ਏ, ਪਰਿਵਾਰ ਦੇ ਜੀ ਮੈਨੂੰ ਡੱਬੇ 'ਚ ਪਾ ਕੇ ਲੈ ਗਏ ਆ, ਜਿੱਥੇ ਮੇਰੇ ਚਾਰ ਚੁਫੇਰੇ ਭੀੜਾਂ ਸਨ, ਮੈਂ ਫਰੀਜ਼ਰ ਦੇ ਵਿੱਚ ਇਕੱਲੇ ਹੀ ਖਲੋਤਾ ਹੋਇਆ। ਆਉਂਦੇ ਨੇ ਥੋੜ੍ਹਾ ਜਿਹਾ ਫੇਰਾ ਫੂਰਾ ਪਾ ਜਾਂਦੇ ਆ, ਮੈਨੂੰ ਘਰ ਕਿਸੇ ਰਾਤ ਰੱਖਣਾ ਵੀ ਨਹੀਂ। ਆਉਣਗੇ, ਕੱਪੜੇ ਪਾ ਦੇਣਗੇ, ਹਾਰ ਸ਼ਿੰਗਾਰ ਕਰਨਗੇ, ਰੋਣਗੇ, ਮੇਰੇ ਬਾਰੇ ਪੰਜ ਕੁ ਮਿੰਟ ਦਸ ਬੋਲਣਗੇ, ਇਹ ਬੰਦਾ ਇਸ ਤਰ੍ਹਾਂ, ਇਹ ਇਸ ਤਰ੍ਹਾਂ। ਉਸੇ ਡੱਬੇ 'ਚ ਰੱਖ ਕੇ ਅਗਲੇ ਕਹਿਣਗੇ ਹੱਡੀਆਂ ਚਾਹੀਦੀਆਂ ਤੇ ਸੇਕ ਘੱਟ ਕਰ ਦੇਣਗੇ, ਜੇ ਨਹੀਂ ਚਾਹੀਦੀਆਂ ਸਾਰੇ ਕੋਲਾ ਬਣਾ ਕੇ ਕੁਝ ਮਿੰਟਾਂ 'ਚ ਪਾਣੀ ਨਾਲ ਬਾਹਰ ਸੱਟ ਦੇਣਗੇ। ਇੰਨੀ ਕੁ ਤੇਰੀ ਕਹਾਣੀ ਹੈ। ਇਹ ਮੈਂ ਨਹੀਂ ਕਿਹਾ, ਇਹ ਅੱਜ ਦਾ ਵੇਲਾ ਇਸ ਤਰ੍ਹਾਂ। ਕਬੀਰ ਸਾਹਿਬ ਵੇਖਦੇ ਆ ਕਿਸੇ ਸੜਦੇ ਨੂੰ, ਕਹਿੰਦੇ ਆ ਕਬੀਰ ਹਾੜ ਜਰੈ ਜਿਉ ਲਾਕਰੀ, ਕੇਸ ਜਰੈ ਜਿਉ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਕਹਿੰਦੇ ਜਦੋਂ ਇਹ ਦੇਖਿਆ ਕਿ ਸੜ ਰਹੇ ਨੇ, ਕੇਸ ਘਾਹ ਦੀ ਤਰ੍ਹਾਂ ਸੜ ਰਹੇ ਨੇ। ਹੁਣ ਦੇਖੋ ਆਹ ਬਿਮਾਰੀ ਆਪਾਂ ਕਿੰਨਾ ਦੇਖਦੇ ਪਏ ਹਾਂ ਪਿਆਰਿਓ, ਕੋਈ ਲਾਸ਼ਾਂ ਸਾਂਭਣ ਵਾਲਾ ਵੀ ਕੋਈ ਨਹੀਂ, ਲੋਕਾਂ ਕੋਲ ਲੱਕੜਾਂ ਕੋਈ ਨਹੀਂ। ਦੋ ਸਾਲ ਪਹਿਲਾਂ ਕਿਸੇ ਸੋਚਿਆ ਸੀ? ਇਸ ਕਰਕੇ ਮੈਂ ਕਹਿੰਦਾ ਇਹ ਧਰੀਆਂ ਰਹਿ ਗਈਆਂ ਤੋਪਾਂ, ਆ ਆ ਏਡੇ ਏਡੇ ਵੱਡੇ ਜਹਾਜ਼ ਜੀ, ਅਸੀਂ ਤੇ ਫਲਾਣੀ ਥਾਂ ਪਹੁੰਚ ਜਾਣਾ। ਅਗਲੇ ਨੇ ਇੱਕੋ ਜਿਹਾ ਕੀੜਾ ਨਿੱਕਾ ਜਿਹਾ ਪੈਦਾ ਕੀਤਾ ਜਿਹੜਾ ਦਿਸਦਾ ਹੀ ਕੋਈ ਨਹੀਂ। ਆ ਜਿਹੜੇ ਕਹਿੰਦੇ ਨੇ ਵੀ ਅਸੀਂ ਤੇ ਉਹੀ ਚੀਜ਼ ਮੰਨਦੇ ਹਾਂ ਜਿਹੜੀ ਦਿਸਦੀ ਹੋਵੇ, ਇਹ ਬੜਾ ਰੌਲਾ ਪਾ। ਮੈਂ ਕਹਿੰਦਾ ਵੈਸੇ ਮੈਂ ਹੰਕਾਰ ਨਹੀਂ ਕਰਦਾ, ਇੱਕ ਚਲੋ ਹੋ ਗਿਆ ਠੀਕ ਵੀ ਉਦੋਂ ਦਾ ਸਾਰੇ ਚੋਂ ਵਿਗਿਆਨੀ ਕਥਾ ਵੱਜ ਕੇ ਥੋੜ੍ਹੇ ਟਿਕ ਜੇ ਗਏ ਆ। ਅਸੀਂ ਜੀ ਉਹੀ ਮੰਨਦੇ ਹਾਂ ਜਿਹੜਾ ਦਿਸਦਾ ਹੈ। ਹੁਣ ਇੰਨੇ ਸਾਰੇ ਮੁਲਕ ਕਹੀ ਜਾਂਦੇ ਹੋਏ ਇਹ ਅਦ੍ਰਿਸ਼ਟ ਹੈ ਜੀ, ਜੇ ਨਜ਼ਰ ਨਹੀਂ ਆਤਾ। ਜਿਹੜਾ ਨਜ਼ਰ ਨਹੀਂ ਆਉਂਦਾ ਉਹਨੇ ਤੁਹਾਡੇ ਜਹਾਜ਼ ਹੈ ਵਾਹਣਾਂ 'ਚ ਖੜੇ ਕਰਤੇ, ਜਿਵੇਂ ਕਿਤੇ ਟਰੈਕਟਰ ਪੈਂਚਰ ਹੋਏ ਖਲੋਤੇ ਹੁੰਦੇ ਆ।
ਇਹ ਸੱਚ ਹੈ ਨਾ ਜੀ? ਹਜਾ ਹਾਸਾ ਨਹੀਂ ਹੈ। ਇੱਕ ਕੀੜਾ ਨਿੱਕਾ ਜਿਹਾ, ਦਿਸਦਾ ਵੀ ਨਹੀਂ। ਕੀੜੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ ਬਿਖਮ ਥਾਨ ਬਸੰਤ ਉੱਚੈ ਨੈ ਸਿਮਰਨ ਮਰਨੰ ਕਦਾਂਚੈ ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਟੀ ਸਾਸ ਅਕਰਕਤੈ। ਕੀਟੀ ਕੀੜਾ ਜੀਵ ਜਿਹਨੂੰ ਵਾਇਰਸ ਕਹਿੰਦੇ ਪਏ ਆ, ਦਿਸਦਾ ਹੀ ਕੋਈ ਨਹੀਂ। ਹੁਣ ਕਹਿੰਦਾ ਰੂਪ ਬਦਲ ਜਾਂਦਾ ਹੈ। ਇਸ ਤਰ੍ਹਾਂ ਹੀ ਜੀ, ਕਦੀ ਅੱਖਾਂ ਨੂੰ ਪਈ ਜਾਂਦਾ, ਕਦੀ ਕਿਸੇ ਨੂੰ ਪਈ ਜਾਂਦਾ। ਗੁਰਮੁਖੋ, ਮੇਰੀ ਹੱਥ ਜੋੜ ਕੇ ਬੇਨਤੀ ਜੇ, ਐਵੇਂ ਉਹਦੀਆਂ ਦਾਤਾਂ ਤੇ ਤਰਕ ਨਾ ਕਰੋ। ਜਿਸ ਦਿਨ ਮੈਂ ਤੁਸੀਂ ਸਭ ਕੁਝ ਛੱਡਣਾ ਹੈ ਨਾ, ਗੁਰੂ ਨਾਨਕ ਦਾ ਸ਼ਬਦ ਅਦ੍ਰਿਸ਼ਟ ਸਾਡੀ ਆਤਮਾ ਦਾ ਕਵਚ ਬਣ ਕੇ ਸਾਡੇ ਨਾਲ ਜਾਏਗਾ। ਇਹ, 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 ਇਹਨੂੰ ਘਬਰਾਓ, ਇਹਨਾਂ ਵੀ ਚਿੰਤਾ ਕਰੀ ਮੈਂ ਪਾਪ ਕੀਤੇ, ਮੈਂ ਪਾਪ ਕੀਤੇ। ਮੈਂ ਤਾਂ ਜਦੋਂ ਇਹ ਅੱਜ ਰਸਤੇ 'ਚ ਮੇਰੇ ਮਨ 'ਚ ਆਇਆ, ਬੜੇ ਸਮਾਂ ਪਹਿਲਾਂ ਮੈਂ ਇਹ ਇਤਿਹਾਸ ਪੜ੍ਹਿਆ ਸੀ, ਮਨ 'ਚ ਆਇਆ ਮਨਾ ਇਹ ਗੁਰੂ ਤਾਂ ਇੰਨਾ ਦਿਆਲੂ ਹੈ, ਇੱਕ ਠੱਗ ਦੀ ਚਿਖਾ ਬਲਦੀ ਹੋਵੇ, ਜ਼ਿਹਨ 'ਚ ਤੇ ਆਇਆ ਹੈ ਨਾ, ਸਿਰਫ ਨਜ਼ਰ ਪਾਈ ਤੇ ਉਹਦੀ ਬੰਦ ਖਲਾਸੀ ਕਰਾ ਦਿੱਤੀ। ਮੇਰੇ ਸਤਿਗੁਰੂ, ਅਸੀਂ ਤਾਂ ਤੇਰੇ ਸਿੱਖ ਕਹਾਨੇ ਹਾਂ, ਸਾਡੀ ਕਮਾਈ ਕੋਈ ਨਹੀਂ, ਪਰ ਤੇਰੀਆਂ ਤਾਕਤਾਂ ਦੇ ਕੰਮ ਕਰਨਗੀਆਂ ਨਾ।